ਅੱਜ ਖੜੇ ਆ ਗਾਂਧੀ ਨਗਰ ਕੈਂਪ ਬਟਾਲਾ ਦੇ ਵਿੱਚ ਬੜਾ ਵੱਡਿਓ ਉਪਰਾਲਾ ਕੀਤਾ ਜੀ ਕਾਫੀ ਸਾਲ ਪੁਰਾਣੀ ਜਗਾਏ ਜੰਜਕਰ ਜੰਜਕਰ ਆ ਲੋਕ ਅਤੇ ਜਿਹੜੇ ਹੀ ਉਹ ਵਿਆਹ ਕਰਦੇ ਸੀ ਲੜਕੀਆਂ ਦੇ ਵਿਆਹ ਕਰਦੇ ਕੋਈ ਵੀ ਕੋਈ ਦੁੱਖ ਸੁੱਖ ਦਾ ਕੰਮ ਹੁੰਦਾ ਸੀ ਉਹ ਕਰਦੇ ਸੀ ਪਰ ਪਿਛਲੇ ਕਈ ਸਾਲਾਂ ਤੋਂ ਖੰਡਰ ਬਣੀ ਤਸਵੀਰ ਤੁਹਾਨੂੰ ਦਿਖਾਵਾਂਗੇ ਕਿ ਅੱਜ ਛੇ ਮੰਦਰ ਕਮੇਟੀ ਅਤੇ ਗਾਂਧੀ ਨਗਰ ਦੇ ਯੂਥ ਵੱਲੋਂ ਲੋਕਾਂ ਵੱਲੋਂ ਸਹਿਯੋਗ ਦੇ ਨਾਲ ਜਿਹੜਾ ਇਹ ਉਪਰਾਲਾ ਕੀਤਾ ਗਿਆ ਸਾਫ ਸਫਾਈ ਜਿਹੜੀ ਕੀਤੀ ਗਈ ਏ ਤੇ ਉਹਨਾਂ ਵੱਲੋਂ ਕਿਹਾ ਗਿਆ ਏ ਕਿ ਇੱਥੇ ਜਿਹੜੇ ਨਸ਼ੇ ਦੇ ਆਦੀ ਜਿਹੜੇ ਆਂਦੇ ਨੇ ਉਹਨਾਂ ਨੂੰ ਠੱਲ ਪਾਉਣ ਵਾਸਤੇ ਐਦੀ ਸਾਫ ਸਫਾਈ ਕਰਾਂਗੇ ਤੇ ਨਾਲ ਦੀ ਨਾਲ ਜੇ ਪਹਿਲਸਾ ਦੇ ਵਿੱਚ ਕੰਮ ਕਰਨ ਵਾਸਤੇ ਜਾਂਦੇ ਨੇ ਲੋਕ ਕੋਈ ਵੀ ਦੁੱਖ ਸੁੱਖ ਦਾ ਕੰਮ ਕਰਨ ਜਾਂਦੇ ਨੇ ਉਹਨਾਂ ਵਾਸਤੇ ਇੱਥੇ ਜਿਹੜੀ ਓਹ ਫ੍ਰੀ ਸੇਵਾ ਲਈ ਜਾਏਗੀ ਗੱਲਬਾਤ ਕਰਦੇ ਹਾਂ ਕੀ ਕਹਿਣਾ ਉਹਨਾਂ ਦਾ ਸੋ ਨਮਸਕਾਰ ਜੀ ਨਮਸਕਾਰ ਕੀ ਨਾਮ ਦੇ ਰਾਸ਼ਟਰ ਰਾਜਗੁਰੂ ਜੀ ਕਿਦਾਂ ਦੇਖਦੇ ਹੋ ਕਿ ਬੜੀ ਪੁਰਾਣੀ ਜਿਹੜੀ ਜਗ੍ਹਾ ਇਸ ਜਾਂਜ ਘਰਾਂ ਨੂੰ ਕਿਹਾ ਜਾਂਦਾ ਏ ਬੜੇ ਇੱਥੇ ਦੁੱਖ ਸੁੱਖ ਦੇ ਜਿਹੜੇ ਕੰਮ ਹੁੰਦੇ ਸੀ ਪਰ ਕਾਫੀ ਸਮੇ ਤੋਂ ਜਿਹੜਾ ਬੰਦ ਪਿਆ ਸੀ ਕੀ ਕਹਿਣਾ ਚਾਹੁੰਦੇ ਹੋ ਇਹ ਦੇਖੋ ਜੀ ਸਾਡੇ ਬਜ਼ੁਰਗਾਂ ਨੇ ਕਾਫੀ 30 40 ਸਾਲ ਪਹਿਲਾਂ ਉਪਰਾਲਾ ਕਰਕੇ ਤੇ ਕੁਝ ਸਰਕਾਰਾਂ ਦੇ ਸੰਯੋਗ ਦੇ ਨਾਲ ਇਹ ਜਗ੍ਹਾ ਲਈ ਸੀ ਜੀ ਉਸ ਤੋਂ ਬਾਅਦ ਇਹ ਦੋ ਕਮਰੇ ਤਿੰਨ ਕਮਰੇ ਬਣੇ ਸੀ ਇੱਥੇ ਜੰਜ ਘਰ ਬਣਾਇਆ ਸੀ ਲੈਟਰਨਿੰਗ ਬਾਥਰੂਮ ਵੀ ਬਣੇ ਸੀ ਇੱਥੇ ਸਭ ਕੁਝ ਸੀ ਲੇਕਿਨ ਸਮੇਂ ਦੀ ਨਿਜ਼ਾਕਤ ਨੂੰ ਦੇਖਦੇ ਹੋਏ ਕਿਸੇ ਨੇ ਬਾਅਦ ਚ ਅਗ ਨੂੰ ਬਾਹ ਨਹੀਂ ਫੜੀ ਤੇ ਇਹ ਕੰਮ ਜਿਹੜਾ ਇਹ ਜੰਜ ਘਰ ਜਿਹੜਾ ਉਹ ਖੰਡਰ ਦੇ ਵਿੱਚ ਤਬਦੀਲ ਹੋ ਗਿਆ ਜੀ ਉਦੇ ਬਾਅਦ ਇਥੇ ਬੂਹੇ ਬਾਰੀਆਂ ਜਿਹੜੇ ਆ ਨਸ਼ੇ ਦਾ ਇਨਾ ਜਮਾਨਾ ਆ ਗਿਆ ਇਨਾ ਜ਼ੋਰ ਹੋ ਗਿਆ ਨਸ਼ੇ ਦਾ ਕਬੂਹੇ ਬਾਰੀਆਂ ਕੋਈ ਵੀ ਨਹੀਂ ਹੈਗੇ ਇਸ ਟਾਈਮ ਇਥੇ ਸਭ ਨਸ਼ੇ ਵਾਲਿਆਂ ਨੇ ਉਖਾੜਤੀਆਂ ਤੇ ਇਹ ਨਸ਼ੇ ਦਾ ਡਾ ਬਣ ਗਿਆ ਸੀ ਤੇ ਜੂਏ ਦਾ ਡਾ ਬਣ ਗਿਆ ਸੀ ਦਿਨ ਰਾਤ ਇਥੇ ਉੱਪਰ ਵੀ ਨਸ਼ਾ ਜੂਆ ਤੇ ਥੱਲੇ ਵੀ ਇਹੋ ਹਾਲ ਸੀ ਤੇ ਹੁਣ ਛੇ ਮੰਦਰ ਕਮੇਟੀ ਨੇ ਇਹ ਉਪਰਾਲਾ ਕੀਤਾ ਮਹੱਲਾ ਨਿਵਾਸੀਆਂ ਨੇ ਵਾਰਡ ਨੰਬਰ 8 ਦੇ ਲੋਕਾਂ ਨੇ ਰਲ ਕੇ ਤੇ ਨੌਜਵਾਨਾਂ ਨੇ ਇਹ ਨਸ਼ੇ ਨੂੰ ਜਿਹੜਾ ਇਥੋਂ ਅੱਡੇ ਨੂੰ ਪੁੱਟਿਆ ਜਾਵੇ ਅਤੇ ਇਸ ਜਗ੍ਹਾ ਨੂੰ ਦੁਬਾਰਾ ਉਪਰਾਲਾ ਕਰਕੇ ਤੇ ਉਸੇ ਹੀ ਲਾਇਕ ਬਣਾਇਆ ਜਾਵੇ ਤਾਂ ਕਿ ਸਾਡੇ ਜਿਹੜੇ ਗਰੀਬ ਲੋਕ ਨੇ ਕਿਸੇ ਦੀ ਗਰੀਬ ਕੁੜੀ ਦਾ ਵਿਆਹ ਹੈ ਜਾਂ ਕਿਸੇ ਦਾ ਛੋਟਾ ਕੋਈ ਪ੍ਰੋਗਰਾਮ ਹੈ ਜਾਂ ਕਿਸੇ ਦਾ ਦਸਵਾਂ ਬਜ਼ੁਰਗ ਦਾ ਉਹ ਇੱਥੇ ਕੀਤਾ ਜਾ ਸਕੇ ਉਹਦੇ ਲਈ ਜਿਹੜੀ ਸ਼ਿਵ ਮੰਦਿਰ ਕਮੇਟੀ ਹੈਗੀ ਏ ਉਹ ਪੂਰਾ ਸੰਯੋਗ ਕਰੇਗੀ ਇਸੇ ਦੀ ਕੋਈ ਗੱਲ ਨਹੀਂ ਮਹੱਲਾ ਨਿਵਾਸੀ ਜਿਹੜੇ ਸਾਡੇ ਨਾਲ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਨਸ਼ੇ ਦਾ ਕੋਡ ਹੈ ਇਹ ਤੁ ਕੱਢਿਆ ਜਾਵੇ ਸਾਨੂੰ ਸਮਾਜ ਸੇਵੀ ਜਿਹੜੀਆਂ ਹੈਗੀਆਂ ਨੇ ਸੰਸਥਾਵਾਂ ਉਹਨਾਂ ਦੀ ਤੇ ਜਿਹੜੇ ਪੋਲੀਟਿਕਲ ਸਾਡੇ ਲੀਡਰ ਨੇ ਜਾਂ ਕੋਈ ਐਮਸੀਏ ਸਾਡੇ ਇੱਥੇ ਜਿਹੜੇ ਵੀ ਸਾਰਿਆਂ ਦੇ ਸੰਯੋਗ ਦੀ ਲੋੜ ਆ ਤੇ ਉਹ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਕਿ ਜਿਹੜੇ ਸਾਡੇ ਐਮਐਲਏ ਨੇ ਕਲਸੀ ਸੈਰੀ ਵੀ ਇਹਨਾਂ ਨੂੰ ਚਾਹੀਦਾ ਕਿ ਇੱਕ ਵਾਰੀ ਇਹ ਹਾਲਤਾਂ ਨੂੰ ਦੇਖਣ ਤੇ ਮਜ਼ਾ ਤਾਂ ਹੀ ਹੈ ਕਿ ਜੇ ਕਿ ਇਹ ਚੀਜ਼ ਦਾ ਸੰਯੋਗ ਸਾਨੂੰ ਦਿੱਤਾ ਜਾਵੇ ਤਾਂ ਕਿ ਇਹ ਨਾ ਹੋਵੇ ਕਿ ਸਾਨੂੰ ਇਸੀ ਤੋਂ ਰੋਕਿਆ ਜਾਵੇ ਕਿਉਂਕਿ ਅੱਜ ਕੱਲ ਬੜਾ ਸਿਸਟਮ ਇਦਾਂ ਦਾ ਚੱਲਦਾ ਲੇਕਿਨ ਮੈਨੂੰ ਉਮੀਦ ਆ ਕਿ ਸਾਡੇ ਜਿਹੜੇ ਐਮਐਲਏ ਆ ਉਹ ਬਹੁਤ ਅੱਜ ਕੱਲ ਸੰਯੋਗ ਕਰ ਰਹੇ ਇਹਨਾਂ ਕੰਮਾਂ ਦੇ ਵਿੱਚ ਤੇ ਉਮੀਦ ਰੱਖਦਾ ਕਿ ਸਾਡੀ ਵੀ ਇਹ ਸੰਯੋਗ ਕਰਕੇ ਸਾਡੇ ਇਹ ਮਦਦ ਕਰਨ ਤਾਂ ਕਿ ਅਸੀਂ ਇਹਨੂੰ ਚੰਗੀ ਤਰ੍ਹਾਂ ਕਰਕੇ ਤੇ ਲੋਕਾਂ ਦੇ ਹਵਾਲੇ ਕਰ ਸਕੀਏ ਤੇ ਸੰਯੋਗ ਕਰ ਸਕੀਏ ਲੋਕਾਂ ਨਾਲ ਸੋ ਉੱਤੇ ਲਿਖਿਆ ਹੋਇਆ ਹੈ ਜੀ ਕੋਈ ਵੀ ਨਸ਼ਾ ਕਰਕੇ ਜਾਂ ਨਸ਼ਾ ਜੂਆ ਖੇਡਦਾ ਅਤੇ ਆਂਦਾ ਹੈ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਪ੍ਰਸ਼ਾਸਨ ਦਾ ਵੀ ਸਹਿਯੋਗ ਲਿਆ ਜਾਊਗਾ ਹਾਂਜੀ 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 ਮੈਂ ਹੱਥ ਜੋੜ ਕੇ ਪ੍ਰਸ਼ਾਸਨ ਅਗੇ ਬੇਨਤੀ ਕਰਦਾ ਸਾਡੇ ਐਸਐਸਪੀ ਸਾਹਿਬਾਨ ਇਥੇ ਨੇ ਜਿਹੜੇ ਸਾਡੇ ਜਿਹੜੇ ਡੀਐਸਪੀ ਐਸਐਚਓ ਜਾਂ ਚੌਕੀ ਇੰਚਾਰਜ ਨੇ ਜਿਹੜੇ ਬਹੁਤ ਚੰਗੇ ਨੇ ਮੇਰਾ ਇੱਕ ਦੋ ਵਾਰੀ ਉਹਨਾਂ ਨਾਲ ਗੱਲ ਵੀ ਹੋਈ ਆ ਲੇਕਿਨ ਉਹ ਸਾਨੂੰ ਸਹਿਯੋਗ ਕਰਨ ਨੂੰ ਤਿਆਰ ਨੇ ਔਰ ਮੈਂ ਫੇਰ ਵੀ ਚਾਹੁੰਦਾ ਹਾਂ ਅਗਰ ਹੁਣ ਵੀ ਕੋਈ ਇੱਥੇ ਕੋਈ ਗਲਤ ਕੰਮ ਕਰਦਾ ਤੇ ਪ੍ਰਸ਼ਾਸਨ ਸਾਡਾ ਸੰਯੋਗ ਕਰੇ ਕਿਉਂਕਿ ਪ੍ਰਸ਼ਾਸਨ ਦੇ ਸੰਯੋਗ ਨਾਲ ਹੀ ਇਹ ਕੰਮ ਹੋ ਸਕਦਾ ਸਰਕਾਰ ਤੋਂ ਬਗੈਰ ਇਹ ਕੰਮ ਪਬਲਿਕ ਨਹੀਂ ਕਰ ਸਕਦੀ ਸੋ ਫਿਰ ਜਿਹੜਾ ਉਪਰਾਲਾ ਕੀਤਾ ਗਿਆ ਸ਼ਹਿਰਮੰਦਰ ਕਮੇਟੀ ਦੇ ਗਾਂਧੀ ਨਗਰ ਕੈਂਪ ਤੋਂ ਦੂਠ ਵੱਲੋਂ ਨੌਜਵਾਨਾਂ ਵੱਲੋਂ ਤੇ ਜਿਹੜਾ ਕੰਮ ਉਸ ਤੋਂ ਬਾਅਦ ਜਿਹੜਾ ਕੀਤਾ ਜਾਏਗਾ ਉਹ ਫ੍ਰੀ ਫੰਡ ਹੋਏਗਾ ਕਿ ਜਾਂ ਕੋਈ ਹਾਂਜੀ ਹਾਂਜੀ ਉਹ ਜਿਹੜਾ ਕੋਈ ਬਹੁਤ ਗਰੀਬ ਆ ਸਾਡੀ ਤਾਂ ਇੱਥੇ ਤੱਕ ਸੋਚ ਆ ਕਿ ਜਿਹੜਾ ਬੰਦਾ ਜਿਸ ਤਰ੍ਹਾਂ ਕਿਸੇ ਨੇ ਫੁੱਲ ਤਾਰਨੇ ਨੇ ਉਹਦੇ ਕੋਲ ਅਗਰ ਪੈਸਾ ਨਹੀਂ ਹੈਗਾ ਅਸੀਂ ਉਹਦਾ ਫੁੱਲ ਤਰਨ ਵੀ ਸੰਜੋਗ ਕਰਾਂਗੇ ਬਿਆਸ ਤੱਕ ਉਹਨੂੰ ਕਰਾਇਆ ਦੇਾਂਗੇ ਉਹ ਜੇ ਅਗਰ ਦਸਵਾਂ ਕਰਨਾ ਹੈ ਕੋਈ ਉਹਦੇ ਕੋਲ ਖਰਚਾ ਨਹੀਂ ਹੈਗਾ ਉਹਨੂੰ ਕੋਈ ਦਾਲਚੌਲ ਦੇ ਸਿਸਟਮ ਵੀ ਦੇਾਂਗੇ ਇੱਥੇ ਕਰਕੇ ਦੇਾਂਗੇ ਕੋਈ ਚੱਕਰ ਨਹੀਂ ਹੈਗਾ ਜਿੰਨਾ ਵੀ ਸੰਜੋਗ ਸਾਡੇ ਵੱਲੋਂ ਚੇਅ ਕਮੇਟੀ ਵੱਲੋਂ ਹੋਏਗਾ ਅਸੀਂ ਕਰਾਂਗੇ ਬਾਕੀ ਜੇ ਕਿਸੇ ਨੇ ਸਾਨੂੰ ਕੋਈ ਧਾਮ ਦੇਣਾ ਉਹ ਵੀ ਖੁੱਲੇ ਦੇਣਾ ਦੇ ਸਕਦਾ ਜਿਹੜਾ ਦੇ ਸਕਦਾ ਉਹ ਵੀ ਮਦਦ ਕਰੇ ਜਿਹੜਾ ਨਹੀਂ ਦੇ ਸਕਦਾ ਉਹਦੀ ਮਦਦ ਅਸੀਂ ਕਰਾਂਗੇ ਸੋ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਜੀ ਫਰੀ ਆਫ ਕਾਸਟ ਜਿਹੜਾ ਇਹ ਕੰਮ ਹੋਏਗਾ ਸਾਰਾ ਤੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਜੇ ਕਿਸੇ ਕੋ ਗਰੀਬ ਪਰਿਵਾਰ ਆ ਉਹਦੀ ਵੀ ਮਦਦ ਕੀਤੀ ਜਾਏਗੀ ਬਹੁਤ ਵਧੀਆ ਉਪਰਾਲਾ ਜੀ ਛੇ ਮੰਦਰ ਕਮੇਟੀ ਆ ਤੇ ਗਾਂਧੀ ਨਗਰ ਦੇ ਨੌਜਵਾਨਾਂ ਵੱਲੋਂ ਜੂਤ ਜਿਰਾਏ ਇਕੱਠਾ ਹੋ ਗਿਆ ਤਾਂ ਕਿ ਜਿਹੜੀਆਂ ਨਸ਼ੇ ਨਾਲ ਮੋਤਾ ਹੋ ਰਹੀਆਂ ਨੇ ਉਹ ਜਿਹੜੀਆਂ ਨੇ ਕੱਟ ਹੋ ਜਾਣ ਸਰਕਾਰ ਅੱਗੇ ਵੀ ਪ੍ਰਸ਼ਾਸਨ ਅੱਗੇ ਵੀ ਅਪੀਲ ਕਰਦੇ ਨੇ ਕਿ ਉਹ ਵੀ ਸਾਡਾ ਸਹਿਯੋਗ ਦੇਣ ਤਾਂ ਕਿ ਜਿਹੜੇ ਨੌਜਵਾਨ ਬੱਚੇ ਨੇ ਜਿਹੜੇ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਐ ਉਹ ਜਿਹੜੀ ਐ ਬੱਤ ਸਕੇ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਕੀ ਨਾਮ ਦੇ ਮੇਰਾ ਨਾਮ ਰਕੇਸ਼ ਕੁਮਾਰ ਆ ਜੀ ਰਕੇਸ਼ ਮਾਰ ਜੀ ਕਿਦਾਂ ਦੇਖਦੇ ਹੋ ਕਿ ਆ ਪਰਾਲਾ ਜਿਹੜਾ ਕੀਤਾ ਗਿਆ ਦੇਖੋ ਜੀ ਅਸੀਂ ਤੇ ਆਪਣਾ ਸ਼ਿਵ ਮੰਦਿਰ ਦੀ ਕਮੇਟੀ ਮਤਲਬ ਬਣਾਈ ਆ ਉਹਦੇ ਨਾਲ ਹੀ ਅਸੀਂ ਸਹਿਯੋਗ ਦੇ ਨਾਲ ਨਾ ਮੈਂਬਰਾਂ ਦੇ ਨਾਲ ਰਲ ਕੇ ਮਤਲਬ ਕੰਮ ਕਰਦੇ ਪਏ ਆ ਜੀ ਤੇ ਅਸੀਂ ਦੇ ਆਪਣੇ ਕਮੇਟੀ ਮੈਂਬਰਾਂ ਨੂੰ ਵੀ ਇਹ ਕਹਿੰਨੇ ਆ ਕਿ ਸੇਵਾ ਵਿੱਚ ਹੀ ਸਾਰਾ ਕੁਝ ਆਗਾ ਜੀ ਤੇ ਅੱਜ ਸੇਵਾ ਕਰਾਂਗੇ ਤੇ ਸਾਰਾ ਕੁਝ ਹੋਏਗਾ ਜੀ ਤੇ ਦੂਸਰੀ ਗੱਲ ਇਹ ਹੈ ਕਿ ਜਿਨ੍ਹਾਂ ਨੇ ਵੀ ਇੱਥੇ ਕੋਈ ਪ੍ਰੋਗਰਾਮ ਕਰਨਾ ਵਾ ਉਹ ਕਰ ਸਕਦੇ ਆਣ ਕੇ ਬਾਕੀ ਇਹਦਾ ਹਿਸ ਦਾ ਸ਼ੂਟ ਕਰਾ ਦੇਣਾ ਸਾਰਾ ਹੀ ਥੋੜਾ ਮਹੀਨਾ ਲੱਗਣਾ ਸਭ ਨੂੰ ਹਾਂ ਸੋ ਹੋਰ ਵੀ ਮੈਂਬਰ ਨੇ ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਸੋ ਨਮਸਕਾਰ ਜੀ ਕੀ ਨਾਮ ਦੇ ਬਸੰਤ لال ਬਸੰਤ لال ਜੀ ਕਿੱਦਾਂ ਦੇਖਦੇ ਹੋ ਕਿ ਬੜਾ ਪ੍ਰਾਤਨ ਹੈ ਮੇਰੇ ਹਿਸਾਬ ਨਾਲ ਕਈਆਂ ਦੇ ਉੱਤੇ ਵਿਆਹ ਵੀ ਹੋਏ ਦੇ ਨੇ ਤੇ ਕਈਆਂ ਦੇ ਸਗਣ ਵੀ ਲੱਗੇ ਦੇ ਨੇ ਕੀ ਕਹਿਣਾ ਚਾਹੁੰਦੇ ਹੋ ਕਿ ਉਪਰਾਲਾ ਕੀਤਾ ਸ਼ਿਵ ਮੰਦਿਰ ਕਮੇਟੀ ਨੇ ਤੇ ਜੂਥ ਨੇ ਆਣ ਪਹਿਲੇ ਮੈਂ ਸ਼ਿਵ ਮੰਦਿਰ ਕਮੇਟੀ ਦਾ ਬਹੁਤ ਧੰਨਵਾਦ ਕਰਦਾ ਹਾਂ ਰਾਜਕਰ ਮਰਦੇ ਮੈਂ ਉਹ ਰਾਕੇਸ਼ ਕੁਮਾਰ ਪ੍ਰਧਾਨ ਜੀ ਇਹਨਾਂ ਨੇ ਜੋ ਵੀ ਕਦਮ ਚੁੱਕਿਆ ਜਿਵੇਂ ਸਾਡੇ ਆ ਮੰਦਰ ਦੀ ਮੂਰਤੀ ਸਥਾਪਨਾ ਕੀਤੀ ਹੈ ਤੇ ਇੱਕ ਗਾਂਧੀ ਨਗਰ ਚੌਂਕ ਦੇ ਵਿੱਚ ਮੰਦਰ ਬਹੁਤ ਸੁੰਦਰ ਬਣਾ ਦਿੱਤਾ ਹੈ ਜੀ ਇਹਨਾਂ ਦੀ ਰਾਮ ਰਮਾਈ ਏਠ ਅਸੀਂ ਇਹਨਾਂ ਦੇ ਨਾਲ ਲੱਗੇ ਆਪਣੇ ਨਗਰ ਦਾ ਸੁਧਾਰ ਕਰੰਨੇ ਆ ਜਨਿਕਾਲ ਪਹਿਲੇ ਯੁੱਗ ਦਾ ਨਸ਼ਾ ਖੰਡਨ ਬਲਿਆਂ ਦਾ ਹੀ ਅੱਜ ਦੇ ਯੁੱਗ ਦੇ ਵਿੱਚ ਸਮਰਮਾਨਾਂ ਦਾ ਚੰਗੇ ਕੰਮਾਂ ਲਿਆ ਧਿਆਨ ਕਰਨਾ ਚਾਹੁੰਦੇ ਆ। ਇਹ ਬਾਕੀ ਚੇਮੰਦਰ ਕਮੇਟੀ ਵਾਲਿਆਂ ਨਾਲ ਸਾਡਾ ਪੂਰਾ ਪੂਰਾ ਸਹਿਯੋਗ ਹੋਏਗਾ। ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਆਂ। ਰਾਜਕਮਾਰ, ਰਕੇਸ਼ਟਮਾਰ ਤੇ ਆਪਣੇ ਬਿੱਲੀਦਰਦੀ ਜੀ ਬਹੁਤ ਚੰਗੇ ਕੰਮ ਕਰਦੇ ਆਂ। ਚੰਗੇ ਕੰਮਾਂ ਵਿੱਚ ਤੁਹਾਡੇ ਸਾਥ ਦੇਵਾਂਗੇ। ਸੋ ਹੋਰ ਵੀ ਮੈਂਬਰ ਨੇ ਆਪਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਕਹਿੰਦੇ ਨੇ ਕਿ ਸੇਵਾ ਜੇਰੀ ਹੈ ਨਾ ਸੇਵਾ ਦੇ ਲੈਣਾ ਕੀਤੀ ਜਾਂਦੀ ਹੈ ਤੇ ਮਨ ਨਾਲ ਕੀਤੀ ਜਾਂਦੀ ਹੈ। ਸੋ ਆਪਾਂ ਗੱਲਬਾਤ ਵੀ ਕਰਦੇ ਆਂ। ਕੀ ਕਾਨੂੰਨ ਦਾ ਬੜੀ ਵੱਡੀ ਸੇਵਾ ਲਾਈ ਹੈ ਜੀ ਨਸ਼ੇ ਦਾ ਕੋਡ ਜਿਹੜਾ ਇਹ ਮਕਾਨਾ ਹੈ ਪੰਜਾਬ ਦੇ ਵਿੱਚੋਂ ਗਾਂਧੀ ਨਗਰ ਕੈਂਪ ਦੇ ਵਿੱਚੋਂ ਤੇ ਬੜਾ ਵਧੀਆ ਉਪਰਾਲਾ ਸ਼ੇਰ ਮੰਦਰ ਕਮੇਟੀ ਦਾ ਗੱਲਬਾਤ ਕਰਦੇ ਹਾਂ ਨਮਸਕਾਰ ਜੀ ਕੀ ਨਾਮ ਦੇ ਰਮੇਸ਼ ਬਸਵਾਲ ਜੀ ਰਮੇਸ਼ ਜੀ ਕਿੱਦਾਂ ਦੇਖਦੇ ਹੋ ਕਿੰਨਾ ਬੜਾ ਵਧੀਆ ਉਪਰਾਲਾ ਕੀਤਾ ਸ਼ੇਰ ਮੰਦਰ ਕਮੇਟੀ ਬਿਲਕੁਲ ਬਿਲਕੁਲ ਸ਼ੇਰ ਕਮੇਟੀ ਸ਼ੇਰ ਮੰਦਰ ਕਮੇਟੀ ਜਿਹੜੀ ਵਧਾਈ ਦੀ ਪਾਤਰ ਹੈ ਜਿਹੜਾ ਅੰਨਾ ਤਗੜਾ ਉਪਰਾਲਾ ਕਰੀ ਹੈ ਕਿ ਨੌਜਵਾਨ ਬੱਚੀ ਨੂੰ ਨਸ਼ੇ ਨੂੰ ਨਾ ਜਾਏ ਕਿ ਕਿਸੇ ਸੇਤ ਕਰਨ ਵਾਸਤੇ ਅਗਾਹ ਕਰੀਏ ਕਿ ਬਰੀ ਵਧੀਆ ਗੱਲ ਹੈ ਕਿ ਇੱਥੇ ਜਦੋਂ ਡਵੈਲਪਮੈਂਟ ਹੋਏਗੀ ਜਿਹੜੇ ਗਰੀਬ ਪਰਿਵਾਰਾਂ ਨੇ ਇਥੰਦੇ ਲੋਕ ਅਸਲ ਮੇਰੀਆ ਗਾਂਧੀ ਕੈਂਪ ਇਥੋਂ ਦੇ ਲੋਕ ਜਿਹੜੇ ਆ ਸਪੈਲਸਾਂ ਦੇ ਖਰਚਿਆਂ ਤੋਂ ਵਾਸ਼ਸਾਂ ਮੰਗੇ ਤੇ ਗੁਰਦਵਾਰ ਦੇ ਖਰਚਿਆਂ ਤੋਂ ਪਾਛੇ ਤੁੰਗੇ ਤੇ ਅਸੀਂ ਫ੍ਰੀ ਆਫ ਪਾਸ ਵੀਰ ਹੈ ਵੀ ਆ ਸ਼ਾਦੀ ਦੁਖ ਸੁੱਖ ਦੇ ਲਿਆ ਜਿਹੜਾ ਕੰਮ ਆਊਗਾ ਚੰਦ ਘਰ ਜਿਹੜਾ ਪੰਡਾ ਹੈਗਾ ਤੇ ਜੇ ਨੌਜਵਾਨ ਕੀ ਦੀ ਗੱਲ ਕੀਤੀ ਜੇ ਜੇ ਨਸ਼ੇ ਤੋਂ ਮੈਂ ਉਹਨੂੰ ਇਹ ਕਹਾਂਗਾ ਗਰੀਬ ਕਰੋ ਆਪਣਾ ਪਰਿਵਾਰ ਵੇਖੋ ਮਾਂ ਪਿਓ ਵੇਖੋ ਕਿਸ ਨਾਲ ਤੁਹਾਨੂੰ ਦੁੱਖ ਨਹੀਂ ਪਾਣਾ ਜੰਮਿਆ ਪਲਿਆ ਤੁਹਾਡਾ ਇਹਨਾ ਸੰਜੋਗ ਕੀਤਾ ਤੇ ਤੁਸੀਂ ਮਾਂ ਪਿਓ ਨੂੰ ਦੁ ਇਸ ਸੰਦਾਰ ਦੇ ਵਿੱਚੋਂ ਤੇ ਪੰਜਾਬ ਲੈਵਲ ਦੀ ਗੱਲ ਕੀਤੀ ਹੈ ਪੰਜਾਬ ਦੇ ਵਿੱਚ ਨਸ਼ਾ ਬਹੁਤ ਡਗੜਾ ਖੋਰ ਹੈ ਇਹਨੂੰ ਖਤਮ ਇਸ ਤਰ੍ਹਾਂ ਹੀ ਕੀਤਾ ਜਾ ਸਕਦਾ ਜਿਵੇਂ ਇਲੈਕਸ਼ਨ ਕਮਿਸ਼ਨ ਨੂੰ ਮੈਂ ਫਿਰ ਅਪੀਲ ਕਰੂੰਗਾ ਇੱਕ ਵਾਰ ਇਸ ਮੀਟਿੰਗ ਮੀਡੀਅਮ ਤੇ ਰਹੀ ਬਾਤ ਆਪ ਨੇ ਮਾਧਿਅਮ ਤੇ ਰਹੀ ਮੈਂ ਕਹਾਂਗਾ ਕਿ ਸਰ ਇਸ ਤਰ੍ਹਾਂ ਤੁਸੀਂ ਸਾਰੀਆਂ ਕੰਪਨੀ ਐਟਮ ਸੱਦੀਆਂ ਹੈਆਂ ਆਰਮੀ ਇੰਚ ਜਿਵੇਂ ਪੈਰਾਮਿਲਟਰੀ ਫੋਰਸ ਸਾਰੀ ਸੱਦੀ ਹੈ ਇਹ ਇਹਨੂੰ ਹਮੇਸ਼ਾ ਲਈ ਇੱਥੇ ਲਾਓ ਪੰਜਾਬ ਦੇ ਵਿੱਚ ਇਹ ਨਹੀਂ ਬਿ ਇਲੈਕਸ਼ਨ ਕਰਕੇ ਤੁਸੀਂ ਸਾਧਨੀ ਵੋਟਾਂ ਪਵਾ ਕੇ ਵੋਟਾਂ ਵਾਲੇ ਵੋਟਾਂ ਲੈ ਕੇ ਚਲੇ ਜਾਂਦੇ ਨੇ ਤੇ ਸਾਡੀ ਨੌਜਵਾਨ ਪੀੜੀ ਫੇਰ ਨਸ਼ੇ ਦੀ ਧੁੰਦ ਵਿੱਚ ਪਰ ਬਰਬਾਦ ਹੁੰਦੀ ਹੈ ਤੇ ਧੁੰਦ ਰਹਿੰਦੀ ਹੈ ਉਸ ਤੋਂ ਨਜਾਜ਼ ਤਾਂ ਹੀ ਤੱਕ ਜੇ ਕੰਪਨੀਆਂ ਹਮੇਸ਼ਾ ਰਹੀਆਂ ਸਨ ਤੇ ਨਾਜ਼ ਰਹਿਣਗੀਆਂ ਤਾਂ ਕਿ ਨੈਸ਼ਨ ਨੂੰ ਥਲ ਪਾ ਸਕਣ ਤੇ ਵੋਟਾਂ ਵੀ ਜਿਹੜੀਆਂ ਲੈਣੀਆਂ ਉਹ ਵੋਟਾਂ ਲਈਆਂ ਜਾ ਸਕਣ ਆਉਣ ਵਾਲੇ ਯੂਥ ਵੱਜ ਸਕੇ ਸਾਡੀ ਤੇ ਬਸ ਇਹੋ ਬੇਨਤੀ ਹੈ ਤੇ ਬਾਕੀ ਬਹੁਤ ਅਗਰਾ ਉਪਰ ਵਾਲਾ ਆਪਣੇ ਛੇ ਕਮੇਟੀ ਨੂੰ ਮੈਂ ਬਤਾ ਹੀ ਦੇਵਾਂਗਾ ਵਧਾਈ ਦੇ ਪਾਤਰਾ ਚੇਅਰਮੈਨ ਸਾਹਿਬ ਪ੍ਰੈਜ਼ੀਡੈਂਟ ਸਾਹਿਬ ਸੈਕਟਰੀ ਜਣਾ ਸਾਡੀ ਸਾਰੇ ਹੀ ਬਹੁਤ ਹੀ ਤਗੜਾ ਉਪਰਾਲਾ ਕਰ ਰਹੇ ਆ ਜਿੰਨੂੰ ਸਲੋਟ ਆ ਜੀ ਬਹੁਤ ਸੋ ਗੱਲਬਾਤ ਕੀਤੀ ਹੈ ਤਸਵੀਰਾਂ ਤੁਹਾਨੂੰ ਇੱਕ ਵਾਰੀ ਦਿਖਾ ਦਾਂਗੇ ਕਿ ਖੰਡਰ ਬਣਿਆ ਹੋਇਆ ਤੁਸੀਂ ਤਸਵੀਰਤ ਵੀ ਦੇਖ ਸਕਦੇ ਹੋ ਆਪਾਂ ਆਪਣੇ ਮੂੰਹੋਂ ਹੀ ਕਹਿ ਸਕਦੇ ਤਸਵੀਰਤ ਵੀ ਦੇਖ ਸਕਦੇ ਹੋ ਕਿ ਕੰਦਾ ਜਿਹੜੀਆਂ ਨੇ ਉਹ ਲੈਂਟਰ ਦੇ ਨਾਲ ਲੱਗੀਆਂ ਹੋਈਆਂ ਨੇ ਪਰ ਤੇਰੇਰਾ ਪਈਓ ਇਹਨਾਂ ਪਤਾ ਨਹੀਂ ਕਿਹੇ ਵੇਲੇ ਵੀ ਉਹ ਜਰਾਏ ਉਹ ਥੱਲੇ ਲੈਂਡਰ ਦੇਖ ਸਕਦਾ ਤੇ ਥੱਲੇ ਤਸਵੀਰ ਦਿਖਾਵਾਂਗੇ ਕਿ ਨੋਟ ਕਿਸੇ ਵੀ ਪ੍ਰਕਾਰ ਦਾ ਨਸ਼ਾ ਕਰਨਾ ਜਾਂ ਜੂਆ ਖੇਲਣਾ ਸਖਤ ਮਨਾ ਹੈ ਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ ਖੰਡਰ ਬਣਿਆ ਜੰਜਕਰ ਫਿਰ ਤੋਂ ਜਰਾਏ ਉਹ ਛੇ ਮੰਦਰ ਕਮੇਟੀ ਵੱਲੋਂ ਜਰਾਏ ਤਿਆਰ ਕੀਤਾ ਜਾ ਰਿਹਾ ਤਾਂ ਕਿ ਜਿਹੜੇ ਨਸ਼ੇ ਦੇ ਆਦੀ ਨੇ ਜਿਹੜੇ ਨਸ਼ਾ ਜਿਹੜਾ ਪੰਜਾਬ ਚ ਵੜ ਗਿਆ ਏ ਉਹਨੂੰ ਜਿਹੜਾ ਏ ਕੱਢਣਾ ਚਾਹੁੰਦੇ ਆ ਬੜਾ ਵਧੀਆ ਉਪਰਾਲਾ ਜੀ ਸ਼ੇਅ ਮੰਦਰ ਕਮੇਟੀ ਦਾ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉੱਥੋਂ ਤੱਕ ਪਹੁੰਚਣੀ ਚਾਹੀਦੀ ਆ ਜਿਹੜੀਆਂ ਸਮਾਜ ਸੇਵੀਆਂ ਸੇਵਾ ਕਰਦੇ ਨੇ ਉੱਥੋਂ ਤੱਕ ਵੀਡੀਓ ਪਹੁੰਚਣੀ ਚਾਹੀਦੀ ਏ ਉਹ ਵੀ ਜਿਹੜਾ ਏ ਸ਼ੇਅ ਮੰਦਰ ਕਮੇਟੀ ਅਤੇ ਗਾਂਧੀ ਨਗਰ ਦੇ ਯੂਥ ਦਾ ਜਿਹੜਾ ਏ ਸਹਿਯੋਗ ਕਰਨ ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ ਗੁਰਦਾਸਪੁਰ